ਕੱਲ੍ਹ ਤੋਂ ਸਟੂਡੈਂਟਸ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਯੂਨੀਵਰਸਿਟੀ ਮੈਨੇਜਮੈਂਟ ਨੇ ਮੰਗਾਂ ਪੂਰੀਆਂ ਨਹੀਂ ਕੀਤੀਆਂ, ਜਿਸ ਕਾਰਨ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਭੁੱਖ ਹੜਤਾਲ ਕਰਨੀ ਪਈ ਹੈ। ਯੂਨੀਵਰਸਿਟੀ ਪ੍ਰਸ਼ਾਸਨ ਨੇ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਸੀ, ਪਰ ਭਰੋਸਾ ਦੇਣ ਦੇ ਬਾਵਜੂਦ ਮੰਗਾਂ ਨਹੀਂ ਮੰਨੀਆਂ ਗਈਆਂ, ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਕਾਰਨ ਪਟਿਆਲਾ ਦੀ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿਦਿਆਰਥੀ ਭੁੱਖ ਹੜਤਾਲ ਤੇ ਬੈਠ ਗਏ ਨੇ। ਦੱਸ ਦਈਏ ਕਿ ਪਿਛਲੇ ਕਾਫੀ ਦਿਨਾਂ ਤੋਂ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਮੈਨੇਜਮੈਂਟ ਸਾਹਮਣੇ ਦੇ ਹੋਸਟਲ ਦੇ ਵਿੱਚ ਦਾਖਲ ਹੋ ਗਏ ਸਨ। ਵਾਈਸ ਚਾਂਸਲਰ ਬਿਨਾਂ ਸੂਚਿਤ ਕੀਤਿਆਂ ਲੜਕੀ ਕਮਰਿਆਂ ਵਿੱਚ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀ ਤੇ ਇਹ ਰੇੜਕਾ ਬਰਕਰਾਰ ਹੈ। ਲਗਾਤਾਰ ਵਿਦਿਆਰਥੀ ਹੜਤਾਲ। ਹਾਲਾਂਕਿ ਇਸ ਦੌਰਾਨ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੀ ਉੱਥੇ ਪਹੁੰਚੇ ਅਤੇ ਪ੍ਰਿਯੰਕਾ ਗਾਂਧੀ ਦੇ ਵੱਲੋਂ ਟਵੀਟ ਕੀਤਾ ਗਿਆ। ਕਾਫੀ ਸੁਰਖੀਆਂ ਦੇ ਵਿੱਚ ਰਿਹਾ ਇਹ ਮਾਮਲਾ ਤੇ ਵਿਦਿਆਰਥੀ
ਵਿਦਿਆਰਥੀ ਨੇ ਦੱਸਦੇ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹ ਇੱਥੇ ਮੇਨ ਗੇਟ ਦੇ ਉੱਪਰ ਮੀਡੀਆ ਨਾਲ ਗੱਲਬਾਤ ਕਰਨ ਦੇ ਲਈ, ਆਪਣਾ ਪੱਖ ਰੱਖਣ ਦੇ ਲਈ ਆਏ ਹੋਏ ਨੇ ਕਿ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਹੜਤਾਲ ਤੁਹਾਡੀ ਫੇਰ ਦੁਬਾਰਾ ਭੁੱਖ ਹੜਤਾਲ 'ਚ ਤਬਦੀਲ ਹੋ ਚੁੱਕੀ ਹੈ, ਰੇੜਕਾ ਪ੍ਰੋਬਲਮ ਕਿੱਥੇ ਆ ਰਹੀ ਹੈ ਹੁਣ?
प्रॉब्लम ये आ रही है कि वो हमारी डिमांड सुनने को रेडी नहीं है। हमारे को सिर्फ एक चीज़ चाहिए कि या तो वो रिज़ाइन करें या ज़्यादा से ज़्यादा वो उनकी पावर सस्पेंड हो जब तक एक्सटर्नल इंक्वायरी उन पे बैठे। वो ये मानने को रेडी नहीं है। वाइस चांसलर खुद हमसे बात करने नहीं आ रहे हैं, वो सिर्फ अपनी एडमिनिस्ट्रेशन को भेज रहे हैं, जबकि डिसीजन मेकिंग पावर सिर्फ वाइस चांसलर का है।
एक कमेटी भी बनी थी, एक कमेटी भी बनी थी, उसका क्या हुआ?
जी, कमेटी जो दो लोगों की बनी थी, उसके बाद स्टूडेंट बॉडी ने तीन मेंबर्स अपनी तरफ से नॉमिनेट किए थे कि हम चाहते हैं ये तीन मेंबर्स भी रहें, तो पांच मेंबर की कमेटी बनी थी 2 अक्टूबर को, बट 5 दिन बाद अभी भी उस पर कोई अपडेट नहीं है। हमें कोई रिपोर्ट नहीं मिली है कि मीडिएशन कमेटी क्या करके गई है। चाहते
दूसरा दिन आज शुरू हो गया आपका, तो सुना है कि 50 के करीब जो स्टूडेंट्स हैं वो भूख हड़ताल पे बैठे हैं, तो आगे क्या सोचा, अगर भूख हड़ताल जारी रहेगी तो आगे की क्या रणनीति है?
आगे अभी तो हम होप करते हैं कि हम मीटिंग करें फैकल्टी से, एडमिनिस्ट्रेशन से, वाइस चांसलर से और उससे कोई रिजॉल्व निकले, वरना अभी तक प्लान यही है कि वरना hunger strike कंटिन्यूड रहेगा।
ਸੋ ਵਿਦਿਆਰਥੀ ਨੇ ਜਿਹੜੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜੀ ਭੁੱਖ ਹੜਤਾਲ ਹੈ ਉਸ ਨੂੰ ਜਾਰੀ ਰੱਖਿਆ ਜਾਵੇਗਾ, ਕਿਉਂਕਿ ਕਾਰਨ ਹੈ ਕਿ ਜਿਹੜੀ ਕਮੇਟੀ ਉਹਦਾ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੋਈ ਵੀ ਹੱਲ ਨਹੀਂ ਕੱਢਿਆ ਗਿਆ, ਇਸ ਹੜਤਾਲ ਦਾ ਗੱਲ ਸਿਰੇ ਨਹੀਂ ਲੱਗੀ। ਸੋ ਖੜੇ ਹੋਏ ਨੇ ਕਿ ਅਸੀਂ ਓਨਾ ਸਮਾਂ ਭੁੱਖ ਹੜਤਾਲ ਦੇ ਉੱਪਰ ਬੈਠੇ ਰਹਾਂਗੇ ਜਿੰਨਾ ਸਮਾਂ ਜਾਂ ਤਾਂ ਜਿਹੜੇ ਵਾਈਸ ਚਾਂਸਲਰ ਨੇ ਉਹ ਅਸਤੀਫੇ, ਤਾਂ ਜੋ ਆਪਣੇ ਅਧਿਕਾਰਾਂ ਦੀ ਵਰਤੋਂ ਕਰਕੇ ਕਿਸੇ ਤਰੀਕੇ ਨਾਲ ਵਿਦਿਆਰਥੀਆਂ ਦੇ ਉੱਪਰ ਜਾਂ
ਖਬਰ ਵੱਲ ਵਧਦੇ ਹਾਂ।